ਜਿਹੜੀ ਪੰਚਾਇਤ ਸੀ, ਇਹ ਸ਼ਬਦ ਬੜਾ ਪਾਕ ਪਵਿੱਤਰ ਸ਼ਬਦ ਹੈ। ਪੰਜਾਂ ਤੋਂ ਇਹਦੀ ਬੜੀ ਮਹੱਤਤਾ ਹੈ, ਸਾਰੇ ਰਿਗਵੇਦ 'ਚ ਵੀ ਇਹਦੀ ਗਵਾਹੀ ਭਰੀ ਦੀ ਹੈ। ਇਹ ਕੀ ਸੀ? ਪਿੰਡ ਨੂੰ ਚਲਾਉਣ ਵਾਲੀ ਇੱਕ ਬਾਡੀ ਜਿਹੜੀ ਪਿੰਡਾਂ ਨੂੰ ਗਵਰਨ ਕਰਦੀ ਸੀ। ਪੰਚ ਪ੍ਰਵਾਨ, ਪੰਚ ਪ੍ਰਧਾਨੀ, ਕਿ ਇਹਨਾਂ ਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਸੀ। ਇਹ ਪਿੰਡ ਨੂੰ ਚਲਾਉਣ ਵਾਸਤੇ ਕਿਸੇ ਵੀ ਕਿਸਮ ਦਾ ਮਸਲਾ ਹੋਣਾ, ਪਿੰਡ 'ਚ ਕੁਝ ਸਿਆਣੇ ਕਿਸਮ ਦੇ ਲੋਕ ਜਿਹੜੇ ਇਹਦੇ ਮੈਂਬਰ ਬਣਦੇ ਸੀ, ਪੰਚ ਬਣਦੇ ਸੀ, ਉਹ ਇਹਨੂੰ ਬੜੇ ਵਧੀਆ ਢੰਗ ਨਾਲ ਚਲਾਉਂਦੇ ਸੀ। ਸਾਰੇ ਪਿੰਡ 'ਚੋਂ ਲੋਕ ਚੁਣਦੇ ਸੀ। ਫਿਰ ਹੌਲੀ ਹੌਲੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਵੰਡਣਾ ਕਿਵੇਂ ਹੈ। ਪਿੰਡਾਂ 'ਚ ਵਾਰਡ ਬਣਾਤੇ, ਜਿਹਦਾ ਕੋਈ ਮਤਲਬ ਹੀ ਨਹੀਂ ਪਿੰਡਾਂ 'ਚ ਵਾਰਡ ਬਣਨੇ ਚਾਹੀਦੇ ਆ, ਪਿੰਡ 'ਚੋਂ ਸਿਆਣੇ ਲੋਕ ਬਣਨ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਅੱਜ ਤੋਂ ਨੋਮੀਨੇਸ਼ਨ ਜਿਹੜੀ ਆ ਉਹ ਸਟਾਰਟ ਹੋ ਗਈ ਹੈਗੀ ਆ। ਉਹ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਪੰਚਾਇਤਾਂ ਚੁਣੀਆਂ ਜਾਣੀਆਂ ਨੇ। ਉਹ ਪੰਚਾਇਤ ਨੂੰ ਜਿਹੜੀ ਕਿ ਪੰਜਾਬ ਸਰਕਾਰ ਦਾ ਜਿਹੜੇ ਸਰਕਾਰ ਦਾ ਇੱਕ ਅਹਿਮ ਅੰਗ ਮੰਨਿਆ ਜਾਂਦਾ ਹੈ ਕਿ ਸਭ ਤੋਂ ਮੁੱਢਲੀ ਕੜੀ ਜਿਹੜੀ ਆ ਉਹ ਪੰਚਾਇਤ ਹੁੰਦੀ ਆ ਸਰਕਾਰ ਦੀ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਸਾਡੇ ਨਾਲ ਜਿਹੜੇ ਹੈਗੇ ਆ ਪਵਨਪ੍ਰੀਤ ਜੀ ਹੁਣੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪੰਚਾਇਤਾਂ ਦਾ ਮਹੱਤਵ ਕੀ ਸੀ ਤੇ ਅੱਜ ਕੱਲ੍ਹ ਸਿਨੈਰੀਓ ਕੀ ਬਣ ਗਿਆ ਹੈਗਾ। ਸਰ, ਪੰਚਾਇਤੀ ਚੋਣਾਂ ਸ਼ੁਰੂ ਹੋ ਗਈਆਂ ਹੈਗੀਆਂ, ਕੀ ਸੋਚਣਾ ਹੈ, ਕੀ ਮੰਨਣਾ ਹੈਗਾ ਇਸ ਨੂੰ ਲੈ ਕੇ?
ਜਿਹੜੀ ਪੰਚਾਇਤ ਸੀ, ਇਹ ਸ਼ਬਦ ਬੜਾ ਪਾਕ ਪਵਿੱਤਰ ਸ਼ਬਦ ਹੈ। ਪੰਜਾਂ ਤੋਂ ਇਹਦੀ ਬੜੀ ਮਹੱਤਤਾ ਹੈ, ਸਾਰੇ ਰਿਗਵੇਦ 'ਚ ਵੀ ਇਹਦੀ ਗਵਾਹੀ ਭਰੀ ਦੀ ਹੈ। ਇਹ ਕੀ ਸੀ? ਪਿੰਡ ਨੂੰ ਚਲਾਉਣ ਵਾਲੀ ਇੱਕ ਬਾਡੀ ਜਿਹੜੀ ਪਿੰਡਾਂ ਨੂੰ ਗਵਰਨ ਕਰਦੀ ਸੀ। ਭਾਰਤੀ ਉਪ ਮਹਾਦੀਪ 'ਚ ਇਹਨੂੰ ਕਹਿ ਸਕਦੇ ਹਾਂ ਆਪਾਂ ਦੋ ਸੌ ਪੰਜਾਹ ਕਾਮਨ ਐਰਾ 'ਚ ਸ਼ੁਰੂਆਤ ਹੋਈ ਹੈ। ਪੰਜਾਬ 'ਚ ਹੀ ਨਹੀਂ, ਦੇਸ਼ 'ਚ ਹੀ ਨਹੀਂ, ਨੇਪਾਲ 'ਚ, ਜਿੰਨਾ ਸਬ ਕੰਟੀਨੈਂਟ ਭਾਰਤੀ ਉਪ ਮਹਾਦੀਪ ਆਪਾਂ ਕਹਿ ਸਕਦੇ ਹਾਂ। ਉਸ ਤੋਂ ਬਾਅਦ ਇਹਦੀ ਰਿਗਵੇਦ 'ਚ ਵੀ ਗਵਾਹੀ ਭਰੀ ਦੀ ਹੈ ਤੇ ਸਾਡੀ ਗੁਰਬਾਣੀ 'ਚ ਵੀ ਇਹਦੀ ਐਡੀ ਵੱਡੀ ਮਹੱਤਤਾ ਹੈ। ਪੰਚ ਪ੍ਰਵਾਨ, ਪੰਚ ਪ੍ਰਧਾਨੀ, ਕਿ ਇਹਨਾਂ ਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਸੀ। ਇਹ ਪਿੰਡ ਨੂੰ ਚਲਾਉਣ ਵਾਸਤੇ ਕਿਸੇ ਵੀ ਕਿਸਮ ਦਾ ਮਸਲਾ ਹੋਣਾ, ਪਿੰਡ 'ਚ ਕੁਝ ਸਿਆਣੇ ਕਿਸਮ ਦੇ ਲੋਕ ਜਿਹੜੇ ਇਹਦੇ ਮੈਂਬਰ ਬਣਦੇ ਸੀ, ਪੰਚ ਬਣਦੇ ਸੀ, ਉਹ ਇਹਨੂੰ ਬੜੇ ਵਧੀਆ ਢੰਗ ਨਾਲ ਚਲਾਉਂਦੇ ਸੀ। ਹੌਲੀ ਹੌਲੀ ਜਦੋਂ ਅੰਗਰੇਜ਼ ਇਸ ਧਰਤੀ ਤੇ ਆਏ ਆ, ਉਹਨਾਂ ਨੇ ਵੀ ਇਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਮੁਗਲਾਂ ਨੇ ਵੀ ਇਸ ਪੰਚ ਪ੍ਰਵਾਨਗੀ ਦੀ ਗੱਲ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਵੱਡੇ ਜ਼ਮੀਂਦਾਰ ਬਣਾਏ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਸਭ ਤੋਂ ਪਹਿਲਾਂ ਜਦੋਂ ਬੰਗਾਲ 'ਚ ਜਿੱਤੇ ਤੇ ਉਹਨਾਂ ਨੇ ਵੀ ਇਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਤੇ ਪਿੰਡਾਂ ਦਾ ਜਿਹੜਾ ਰਿਕਾਰਡ ਹੈ, ਨਵੀਂ ਸ਼ੁਰੂਆਤ ਕੀਤੀ ਕਿ ਪਟਵਾਰੀ ਕਈ ਕਈ ਪਿੰਡਾਂ ਦਾ ਰਿਕਾਰਡ ਰੱਖਣਗੇ, ਇਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਿਰ ਲੰਬੇ ਸਮੇਂ ਬਾਅਦ ਉੱਨੀ ਸੌ ਉਨਾਹਠ 'ਚ ਇਹਦਾ ਕੰਮ ਸ਼ੁਰੂਆਤ ਹੋਈ ਕਿ ਪਿੰਡਾਂ ਨੂੰ ਗਵਰਨ ਕਰਨ ਵਾਸਤੇ ਪਿੰਡਾਂ ਦੀ ਇੱਕ ਬਾਡੀ ਚੁਣੀ ਜਾਵੇ ਸਿਆਣੇ ਲੋਕਾਂ ਦੀ, ਜਿਹੜੇ ਪਿੰਡਾਂ 'ਚ ਹੀ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਹੋਵੇ, ਸਾਰੇ ਕਾਸੇ ਦੀ ਗੱਲ ਹੋਵੇ। ਇੱਕ ਵਾਰੀ ਜਦੋਂ ਅਸੀਂ ਛੋਟੇ ਹੁੰਦੇ ਸਾਂ, ਕਹਾਣੀਆਂ ਦੇ ਰੂਪ 'ਚ ਵੀ ਇਹ ਗੱਲ ਪੜ੍ਹਾਈ ਜਾਂਦੀ ਸੀ ਕਿ God lives in the panch, ਕਿ ਜਿਹੜੇ ਉਹ ਭਾ ਪੰਜਾਂ ਤੋਂ ਭਾਵ ਸੀ ਵੀ ਜਿਹੜੇ ਉਹਦੇ ਮੈਂਬਰ ਬਣਦੇ ਸੀ, ਜਿਹੜੇ ਪਿੰਡ 'ਚੋਂ ਲੋਕ ਚੁਣਦੇ ਸੀ ਸਿਆਣੇ ਬੰਦਿਆਂ ਨੂੰ, ਉਹ ਪਿੰਡਾਂ 'ਚ ਸੱਚੀ ਗੱਲ ਸਾਹਮਣੇ ਕਹਿ ਦਿੰਦੇ ਸੀ ਤੇ ਜਿਹਦੇ ਨਾਲ ਸਾਰੇ ਮਸਲੇ ਸੀ ਜਿਹੜੇ ਉਹ ਪਿੰਡਾਂ ਦੇ ਨਿਬੜ ਜਾਂਦੇ ਸੀ। ਉਹ ਚਾਹੇ ਕਿਸੇ ਵੀ ਕਿਸਮ ਦਾ ਹੋਵੇ, ਚਾਹੇ ਸਮਾਜਿਕ ਹੋਵੇ, ਕਿਸੇ ਵੀ ਕਿਸਮ ਦੀ ਗੱਲ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਸੀ। ਜਿਵੇਂ ਸਾਡੀ ਗੁਰਬਾਣੀ 'ਚ ਪੰਚ ਪ੍ਰਵਾਨ, ਪੰਚ ਪ੍ਰਧਾਨੀ ਦਾ ਇਹ ਕਨਸੈਪਟ ਹੈ, ਉਹਨੂੰ ਪੂਰਾ ਮੰਨਿਆ ਜਾਂਦਾ ਸੀ। ਪਰ ਹੌਲੀ ਹੌਲੀ ਜਿਹੜੇ ਅੱਜ ਹਾਲਾਤ ਬਣੇ ਵੇ ਆ, ਉਹ ਉਹਦੇ 'ਚ ਰਾਜਨੀਤੀ ਨੇ ਸਾਡੇ ਲੋਕਾਂ 'ਚ ਕਿਹੜੇ ਕਿਸਮ ਦੀਆਂ ਪੰਚਾਇਤਾਂ ਬਣਾਤੀਆਂ। ਪਹਿਲਾਂ ਸਾਰੇ ਪਿੰਡ 'ਚੋਂ ਲੋਕ ਚੁਣਦੇ ਸੀ, ਫਿਰ ਹੌਲੀ ਹੌਲੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਵੰਡਣਾ ਕਿਵੇਂ ਹੈ, ਪਿੰਡਾਂ 'ਚ ਵਾਰਡ ਬਣਾਤੇ, ਜਿਹਦਾ ਕੋਈ ਮਤਲਬ ਹੀ ਨਹੀਂ ਪਿੰਡਾਂ 'ਚ ਵਾਰਡ ਬਣਨੇ ਚਾਹੀਦੇ ਆ, ਪਿੰਡ 'ਚੋਂ ਸਿਆਣੇ ਲੋਕ ਬਣਨ। ਇਹਦਾ ਜਿਹੜਾ ਸਰੂਪ ਸੀ ਮੁੱਢਲਾ ਪੰਚਾਇਤ ਦਾ, ਇੱਕ ਪਿੰਡ ਦੀ ਗਵਰਨਿੰਗ ਬਾਡੀ, ਉਹਦਾ ਸਰੂਪ ਹੀ ਅੱਜ ਉਹਨਾਂ ਲੋਕਾਂ ਨੇ ਬਦਲ ਕੇ ਰੱਖ ਦਿੱਤਾ। ਇਹਨਾਂ ਹਾਲਾਤਾਂ 'ਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਇਹ ਇੱਥੇ ਪਿੰਡਾਂ ਨੂੰ ਵੰਡਣ ਦਾ ਕੰਮ ਹੈ। ਉੱਥੇ ਹੀ ਲੋਕਾਂ ਦਾ ਧਿਆਨ ਹੋਰ ਮਸਲਿਆਂ ਤੋਂ ਹਟਾ ਕੇ ਅੱਜ ਦੇ ਸਮੇਂ 'ਚ ਮੈਂ ਕਹਿ ਸਕਦਾ ਕਿ ਹੋਰ ਪਾਸੇ ਲਾਉਣ ਦਾ ਕੰਮ। ਇਸ ਲਈ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਇਹਦੇ ਅਸਲੀ ਕਨਸੈਪਟ ਨੂੰ ਸਮਝੀਏ। ਜਿੰਨਾ ਚਿਰ ਇਹਦੇ ਅਸਲੀ ਕਨਸੈਪਟ ਨੂੰ ਨਹੀਂ ਸਮਝਾਂਗੇ, ਓਨਾ ਚਿਰ ਇਹਦੀ ਅਸੀਂ ਮਹੱਤਤਾ ਨਹੀਂ ਸਮਝ ਸਕਦੇ। ਹੁਣ ਜਦੋਂ ਸਾਡੀਆਂ ਸਰਕਾਰਾਂ ਨੇ ਥ੍ਰੀ ਟਾਇਰ ਸਿਸਟਮ ਇਹਦਾ ਪੰਚਾਇਤ ਪੰਚਾਇਤ ਪਿੰਡਾਂ ਦੇ ਕੰਮਾਂ ਵਾਸਤੇ, ਉਸ ਤੋਂ ਅੱਗੇ ਬਲਾਕ ਸਮਿਤੀ, ਪੰਚਾਇਤ ਸਮਿਤੀ, ਉਸ ਤੋਂ ਅੱਗੇ ਸੀ ਜ਼ਿਲ੍ਹਾ ਪ੍ਰੀਸ਼ਦ, ਇਹ ਬਣੇ ਹੋਏ ਹੈ ਤਾਂ ਕਿ ਇਹਨਾਂ ਨੂੰ ਫਿਰ ਇੱਕ ਸੋਧ ਰਾਹੀਂ ਵੱਧ ਅਧਿਕਾਰ ਵੀ ਦਿੱਤੇ ਹੋਏ ਆ, ਇਹ ਚੰਗੀ ਤਰ੍ਹਾਂ ਆਜ਼ਾਦਾਨਾ ਤੌਰ ਤੇ ਕੰਮ ਕਰਨ। ਅਸੀਂ ਪਹਿਲਾਂ ਕਹਿੰਦੇ ਸਾਂ ਵੀ ਇਹ ਵਧੀਆ ਕੰਮ ਹੋਇਆ ਕਿ ਨਿਸ਼ਾਨ ਤੇ ਚੋਣਾਂ ਨਹੀਂ ਲੜੀਆਂ ਚਾਹੀਦੀਆਂ ਚਾਹੀਦੀਆਂ ਤੇ ਇਸ ਵਾਰ ਸਰਕਾਰ ਨੇ ਕੀਤਾ ਵੀ ਸੀ ਕਿ ਚੋਣਾਂ ਇਸ ਨਿਸ਼ਾਨ ਤੇ ਨਹੀਂ ਹੋਣੀ ਚਾਹੀਦੀਆਂ ਕਿਉਂਕਿ ਸਾਡੀਆਂ ਭਾਈਚਾਰਕ ਚੋਣਾਂ ਹੁੰਦੀਆਂ। ਪਰ ਜਿੰਨੀ ਦਖਲ ਅੰਦਾਜ਼ੀ ਹੁਣ ਇਹਨਾਂ ਦਿਨਾਂ 'ਚ ਸੁਣਨ ਨੂੰ ਮਿਲ ਰਹੀ ਹੈ, ਉਹ ਕਹਿਣ ਤੋਂ ਪਰੇ ਹੈ।
ਇਹ ਕੋਈ ਪਹਿਲੀ ਵਾਰ ਨਹੀਂ, ਹਰ ਵਾਰ ਹੀ ਦਖਲਅੰਦਾਜ਼ੀ ਤਾਂ ਹੁੰਦੀ ਹੈ।
ਪਹਿਲਾਂ ਐਡੀ ਵੱਡੀ ਪੱਧਰ ਤੇ ਦਖਲਅੰਦਾਜ਼ੀ ਆਗੂ ਨਹੀਂ ਕਰਿਆ ਕਰਦੇ ਸੀ, ਪਰ ਹੁਣ ਜਿੰਨੀ ਵੱਡੀ ਪੱਧਰ ਤੇ ਸ਼ੁਰੂ ਹੋ ਗਈ ਹੈ ਉਹ ਬਹੁਤ ਜ਼ਿਆਦਾ ਹੈ ਤੇ ਇਹਦਾ ਉਹਨਾਂ ਰਾਜਨੀਤਿਕ ਲੋਕਾਂ ਨੂੰ ਇੱਕ ਖਮਿਆਜਾ ਵੀ ਭੁਗਤਣਾ ਪੈਂਦਾ ਆਉਣ ਵਾਲੇ ਸਮੇਂ 'ਚ।
ਪਵਨਪ੍ਰੀਤ ਜੀ, ਇੱਕ ਗੱਲ ਦੱਸੋ, ਅੱਜ ਦਾ ਚੋਣਾਂ ਦਾ ਸਮਾਂ, ਅੱਜ ਦੀਆਂ ਪੰਚਾਇਤੀ ਚੋਣਾਂ ਤੇ ਅੱਜ ਤੋਂ ਵੀਹ ਪੱਚੀ ਤੀਹ ਸਾਲ ਪੁਰਾਣੀਆਂ ਪੰਚਾਇਤੀ ਚੋਣਾਂ 'ਚ ਫਰਕ ਕੀ ਲੱਗਦਾ ਤੁਹਾਨੂੰ?
ਇਹਨਾਂ 'ਚ ਬਹੁਤ ਜ਼ਿਆਦਾ ਫਰਕ ਆ ਗਿਆ, ਕੰਮਕਾਰ 'ਚ ਵੀ ਫਰਕ ਹੈ।
ਪੰਚਾਇਤਾਂ ਦੇ ਕੰਮਕਾਰ 'ਚ ਵੀ ਫਰਕ ਦੱਸੋ।
ਪਹਿਲਾਂ ਪੰਚਾਇਤੀ ਚੋਣਾਂ 'ਚ ਇੰਨਾ ਤਾਮਝਾਮ ਨਹੀਂ ਹੁੰਦਾ ਸੀ। ਇੱਕ ਦਿਨ ਪਹਿਲਾਂ ਜਾ ਕੇ ਜਿਹੜਾ ਸੀ ਅਮਲਾ ਉਹ ਲੋਕਾਂ ਦੇ ਪਿੰਡਾਂ 'ਚ ਹੀ ਕਾਗਜ਼ ਭਰਾਉਂਦੇ ਸੀ, ਪਰ ਹੌਲੀ ਹੌਲੀ ਇਹਨੂੰ ਸ਼ਹਿਰ ਲੈਵਲ ਤੇ ਲਿਆਂਦਾ। ਸ਼ਹਿਰ ਲੈਵਲ ਤੇ ਇੱਥੇ ਰਿਟਰਨਿੰਗ ਅਫਸਰ ਲੱਗਣ ਲੱਗ ਗਏ। ਜ਼ਿਆਦਾ ਇਹਦਾ ਜਿਹੜਾ ਸੀ ਨਾ ਕੰਪਲੀਕੇਸ਼ਨਾਂ ਵਧਾਤੀਆਂ ਇਹਦੇ 'ਚ ਲੋਕਾਂ ਨੂੰ। ਇਹਦੇ ਸ਼ਹਿਰ ਆਉਣ ਦਾ ਕੰਮ ਵੀ, ਜਿਹੜੇ ਸਿਆਣੇ ਲੋਕ ਹੈ ਉਹ ਤਾਂ ਇਹ ਤੋਂ ਪਾਸੇ ਦੂਰ ਹੋਣ ਦਾ ਕੰਮ ਹੀ ਕਰਦੇ ਵੀ ਸ਼ਹਿਰਾਂ 'ਚ ਜਾ ਕੇ ਕੀ ਕਰਨਾ, ਕੀ ਅੱਗੇ ਜਾ ਕੇ ਉੱਥੇ ਕਰਾਂਗੇ, ਕਿੰਨੇ ਧੱਕੇ ਖਾਣੇ ਪੈਂਦੇ। ਪਹਿਲਾਂ ਸਿੰਪਲ ਕੰਮ ਹੁੰਦਾ ਸੀ ਕਿ ਪਿੰਡਾਂ 'ਚ ਹੀ ਲੋਕ ਕਾਗਜ਼ ਭਰਦੇ ਸੀ, ਉਦੋਂ ਵੀ ਕੁਛ ਇਹਦੇ 'ਚ ਠੀਕ ਸੀ, ਪਰ ਜਿਵੇਂ ਰਾਜਨੀਤੀ ਨੇ ਸਾਰੇ ਸਿਸਟਮ 'ਚ ਵਿਗਾੜ ਪੈਦਾ ਕੀਤਾ, ਇਹਦਾ ਥੱਲੇ ਤੱਕ ਵੀ ਇਹ ਵਿਗਾੜ ਆ ਜਿਹੜੇ ਇਹ ਗਏ ਵੀ।
ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਭਾਈ ਤੁਸੀਂ ਸਰਬਸੰਮਤੀਆਂ ਕਰੋ, ਚੋਣਾਂ ਲੜੋ ਹੀ ਨਾ, ਸਰਬਸੰਮਤੀ ਕਰੋਗੇ ਤੁਹਾਨੂੰ ਪੰਜ ਲੱਖ ਦੀ ਗ੍ਰਾਂਟ ਵੀ ਦੇਵਾਂਗੇ। ਕੀ ਲੱਗਦਾ ਸਰਬਸੰਮਤੀਆਂ ਹੋ ਜਾਣਗੀਆਂ?
ਕਿਉਂਕਿ ਪਿਛਲੇ ਸਮਿਆਂ 'ਚ ਤੇ ਲੋਕਾਂ ਨੂੰ ਵੰਡ ਹੀ ਇੰਨਾ ਦਿੱਤਾ ਗਿਆ ਕਿ ਸਾਡੀ ਭਾਈਚਾਰਕ ਸਾਂਝ ਹੀ ਤੋੜ ਦਿੱਤੀ ਗਈ ਹੈ, ਇਸ ਕਰਕੇ ਸੰਭਵ ਨਹੀਂ ਹੈ।
ਭਰਾ ਭਰਾ ਦੇ ਘਰੇ ਭਰਾ ਭਰਾ ਦੇ ਘਰੇ ਵੱਖੋ ਵੱਖ ਝੰਡੇ ਲੱਗੇ।
ਵਕਤ ਲੱਗੇ ਹੋਏ। ਹਾਂਜੀ, ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਅਜਿਹੇ ਸਮੇਂ 'ਚ ਚੋਣਾਂ ਕਰਾਉਣੀਆਂ ਬੇਹੱਦ ਮਾੜੀ ਗੱਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਤੇ ਮਜ਼ਦੂਰਾਂ ਨੇ ਹੀ ਇਹਦੇ 'ਚ ਹਿੱਸਾ ਲੈਣਾ ਹੁੰਦਾ, ਤੇ ਪੰਜਾਬ ਦੀ ਜਿਹੜੀ ਫਸਲ ਹੈ, ਝੋਨੇ ਦੀ ਫਸਲ ਹੈ ਜਿਹੜੀ, ਉਹ ਉਹਦਾ ਸਮਾਂ, ਪਰ ਇਹ ਸਭ ਤੋਂ ਵੱਡਾ ਆਪਰੇਸ਼ਨ ਹੈ।
ਮਤਲਬ ਇਸ ਵਾਰ ਦੋਨੇ ਸੀਜ਼ਨ ਪੈਰਲਲ ਚੱਲਣਗੇ, ਵੋਟਾਂ ਦਾ ਵੀ ਤੇ ਝੋਨੇ ਦਾ ਵੀ।
ਹਾਂ, ਇਸ ਕਰਕੇ ਇਹੀ ਕਹਿਣਾ ਚਾਹੁੰਦੇ ਵੀ ਸਰਕਾਰ ਨੇ ਬਹੁਤ ਗਲਤ ਫੈਸਲਾ ਲਿਆ ਕਿ ਜਿਹੜਾ ਇੱਕ ਮਹੀਨੇ 'ਚ ਲੋਕਾਂ ਦੀ ਫਸਲ ਹੈ, ਇੱਕ ਬਹੁਤ ਵੱਡਾ ਆਪਰੇਸ਼ਨ ਹੈ ਜਿਹੜਾ ਮੰਡੀਆਂ 'ਚ ਆ ਕੇ ਉਸ ਤੋਂ ਬਾਅਦ ਗਡਾਊਨਾਂ 'ਚ ਜਾ ਕੇ ਲੱਗਣਾ ਹੁੰਦਾ। ਪੰਜਾਬ ਜਿਹੜਾ ਲਗਭਗ ਸੈਂਟਰਲ ਪੂਲ 'ਚ ਸੈਂਤੀ ਪਰਸੈਂਟ ਜਿਹੜਾ ਜੀਓਗ੍ਰਾਫੀਕਲੀ ਬਹੁਤ ਛੋਟਾ ਹੈ, ਪਰ ਸੈਂਟਰਲ ਪੂਲ 'ਚ ਆਪਦਾ ਹਿੱਸਾ ਜਿਹੜਾ ਉਹ ਲਗਭਗ ਸੈਂਤੀ ਪਰਸੈਂਟ ਦੇ ਤੌਰ 'ਤੇ ਪੰਜਾਬ 'ਚ ਪੈਂਦਾ।
ਐਤਕੀ ਪੰਜਾਬ ਕੀ ਕਰੂਗਾ? ਸਰਕਾਰ ਨੇ ਤਾਂ ਪਿਛਲੇ ਦੋ ਸਾਲਾਂ ਦਾ ਜਿਹੜਾ ਹੈਗਾ ਸੀਜ਼ਨ ਦਾ ਚੌਲ ਆ ਉਹੀ ਨਹੀਂ ਚੱਕਿਆ ਪੰਜਾਬ ਚੋਂ। ਐਤਕੀ ਤਾਂ ਸਗੋਂ ਕਿਸਾਨਾਂ ਨੂੰ ਹੋਰ ਭੰਬਲ ਭੂਸਾ ਪੈਣਾ। ਸ਼ੈਲਰ ਮਾਲਕਾਂ ਨੇ ਕਿਹਾ ਤਾਂ ਵੀ ਅਸੀਂ ਸਮਾਨ ਚੱਕਣਾ ਨਹੀਂ, ਅਸੀਂ ਖਰੀਦ ਪ੍ਰਬੰਧਾਂ 'ਚ ਹਿੱਸਾ ਨਹੀਂ ਲੈਣਾ, ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਅਲਾਟ ਕਰਨੀ ਹੈ, ਤੁਸੀਂ ਰੱਖੋ, ਤੇ ਜਿਹੜਾ ਹੈਗਾ ਚੌਲ ਬਣਿਆ ਹੋਇਆ ਤਿਆਰ ਹੋਇਆ ਚੌਲ ਰੱਖਣ ਨੂੰ ਤਾਂ ਕਿਤੇ ਹੈ ਨਹੀਂ।
ਜਦੋਂ ਤੁਸੀਂ ਸਾਰੇ ਵਰਲਡ ਦੀ ਗ੍ਰੇਨ ਦੇ ਤੁਸੀਂ ਪੈਰਾਮੀਟਰ ਵੇਖੋਗੇ ਤਾਂ ਸਾਰੇ ਦੁਨੀਆ 'ਚ ਅਨਾਜ ਦੀ ਕਮੀ ਹੈ। ਜੇ ਆਪਾਂ ਕਹਿ ਲਈਏ ਸਾਡੇ ਦੇਸ਼ 'ਚ ਹੀ ਪਿਛਲੇ ਸਾਲ ਨਾਲੋਂ ਤਿੰਨ ਲੱਖ ਮੀਟਰਿਕ ਟਨ ਜਿਹੜਾ ਹੈ ਉਹ ਅਨਾਜ ਦੀ ਘਾਟ ਹੈ। ਸਿਰਫ ਪਾਲਿਸੀਆਂ ਦਾ ਫਰਕ ਹੈ ਕਿ ਜਦੋਂ ਸਾਨੂੰ ਬਫਰ ਸਟਾਕ ਰੱਖਣਾ ਪੈਂਦਾ ਵੱਡੀ ਆਬਾਦੀ ਵਾਸਤੇ, ਅਸੀਂ ਉਹਦੀ ਆਉਣ ਵਾਲੇ ਸਮੇਂ 'ਚ ਜਿਹਦਾ ਅਗਾਊਂ ਪਤਾ ਲੱਗ ਜਾਂਦਾ ਕਿ ਇੰਨੀ ਫਸਲ ਹੋਣੀ ਹੈ। ਪਿਛਲੇ ਸਾਲ ਦਾ ਪਰਮਲ ਦੇ ਬਰਾਮਦ ਤੇ ਰੋਕ ਲੱਗੀ ਵੀ ਹੈ, ਜਿਹਦਾ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਰੋਕ ਹਟਾਓ। ਵਿਦੇਸ਼ਾਂ 'ਚ ਸਾਡੇ ਪਰਮਲ ਦੀ ਵੀ, ਸਾਡੀ ਬਾਸਮਤੀ ਦੀ ਵੀ ਬੜੀ ਵੱਡੀ ਮੰਗ ਹੈ। ਇਸ ਲਈ ਜਿਵੇਂ ਜਿਵੇਂ ਰਾਜਨੀਤੀ ਥੱਲੇ ਹੈ, ਇਵੇਂ ਰਾਜਨੀਤੀਆਂ ਸਟੇਟਾਂ 'ਚ ਤੇ ਸੈਂਟਰ 'ਚ ਹੋ ਰਹੀ ਹੈ ਕਿ ਕਿਹਨਾਂ ਨੂੰ ਕਿਵੇਂ ਕਰ ਪਰੇਸ਼ਾਨ ਕਰਨਾ। ਇਸ ਲਈ ਇਸ ਸਮੇਂ ਦੌਰਾਨ ਤਾਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਕੇਂਦਰ ਦੇ ਖਿਲਾਫ, ਕੇਂਦਰ ਦੀ ਸਰਕਾਰ ਨੂੰ ਕਹਿਣ ਵਾਸਤੇ ਕਿ ਇੱਥੋਂ ਜਿਹੜਾ ਅਨਾਜ ਚੁਕਾ ਕੇ ਜਿੱਥੇ ਵਾਧੂ ਹੈ ਉੱਥੋਂ ਦੂਜੇ ਥਾਵਾਂ ਤੇ ਭੇਜਿਆ ਜਾਵੇ, ਇਹਨੂੰ ਬਰਾਮਦ ਕੀਤਾ ਜਾ ਸਕੇ ਤੇ ਸਾਡੇ ਦੇਸ਼ ਦੀ ਜਿਹੜੀ ਹੈ ਇਕਨੋਮੀ ਵੱਧ ਸਕਦੀ ਹੈ। ਕਿੰਨਾ ਪੈਸਾ ਪਿਛਲੇ ਵਾਰ ਉਹਨਾਂ ਨੇ ਬਾਸਮਤੀ ਭੇਜ ਕੇ ਤੇ ਆਪਣਾ ਪਰਮਲ ਭੇਜ ਕੇ ਕਮਾਇਆ ਸੀ, ਉਹ ਲੋਕਾਂ ਦੀ ਭਲਾਈ ਵਾਸਤੇ ਪੈਸਾ ਲੱਗੇ। ਇਸ ਕਰਕੇ ਇਸ ਸਮੇਂ 'ਚ ਤਾਂ ਇਸ ਗੱਲ ਦੀ ਲੋੜ ਸੀ ਤੇ ਪੰਜਾਬ ਸਰਕਾਰ ਇਸ ਪ੍ਰਤੀ ਅਵੇਸਲੀ ਹੈ, ਕੋਈ ਪ੍ਰਬੰਧ ਨਹੀਂ। ਕਿੰਨਾ ਹੀ ਫਸਲ ਆ ਜਿਹੜੀ ਮੰਡੀਆਂ 'ਚ ਆਈ ਪਈ ਹੈ, ਸਰਕਾਰ ਦਾ ਇਸ ਪਾਸੇ ਕੋਈ ਖਿਆਲ ਨਹੀਂ ਕਿ ਇੱਕ ਅਕਤੂਬਰ ਤੋਂ ਖਰੀਦ ਸ਼ੁਰੂ ਕਰਾਂਗੇ, ਖਰੀਦਾਂ ਦੇ ਕੋਈ ਪ੍ਰਬੰਧ ਨਹੀਂ ਹੈ, ਕਿੱਥੇ ਝੋਨਾ ਲਾਉਣਾ ਇਹਦੇ ਬਾਰੇ ਕੋਈ ਸਰਕਾਰ ਦੀ ਯੋਜਨਾ ਨਹੀਂ।
ਕੀ ਲੱਗਦਾ ਵੀ ਵੋਟਾਂ ਵੋਟਾਂ ਇਸੇ ਕਰਕੇ ਵੀ ਮੰਨ ਲਓ ਇਸ ਟਾਈਮ 'ਚ ਲਿਆਂਦੀਆਂ?
ਲੱਗਦਾ ਇਹੀ ਹੈ ਕਿ ਵੋਟਾਂ ਇਸ ਟਾਈਮ ਟਾਈਮ ਲਿਆਂਦੀਆਂ ਜਾਣ, ਲੋਕਾਂ ਦਾ ਧਿਆਨ ਹੀ ਨਾ ਇਹ ਹੋਵੇ। ਜੇ ਸਹੀ ਅਸਲੀ 'ਚ ਜਮਹੂਰੀਅਤ ਵੇਖਣੀ ਹੋਵੇ ਤਾਂ ਪਿੰਡਾਂ ਤੋਂ ਹੀ ਵੇਖੀ ਜਾਂਦੀ ਹੈ। ਜੇ ਇਹਨੂੰ ਉਸ ਸਮੇਂ ਚੋਣਾਂ ਕਰਾਈਆਂ ਹੁੰਦੀਆਂ ਤਾਂ ਕਿ ਸਾਰੇ ਕਿਸਾਨ ਮਜ਼ਦੂਰ ਇਹਦੇ 'ਚ ਭਾਗ ਲੈ ਸਕਣ। ਸੋ ਇਸ ਲਈ ਇਸ ਅਜਿਹੇ ਸਮੇਂ 'ਚ ਚੋਣਾਂ ਕਰਾਉਣਾ ਪੰਜਾਬ ਸਰਕਾਰ ਵਾਸਤੇ ਬਹੁਤ ਚੰਗੀ ਗੱਲ ਨਹੀਂ ਗੀ। ਇਹਦਾ ਰਿਜ਼ਲਟ ਆਉਣ ਵਾਲੇ ਸਮੇਂ 'ਚ ਮਾੜਾ ਹੀ ਨਿਕਲਣਾ।
ਤਾਂ ਬਿਲਕੁਲ ਇਹ ਸਨ ਪਵਨਪ੍ਰੀਤ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੇ ਹੈਗੇ ਆਗੂ ਵੀ ਨੇ ਤੇ ਸਮਾਜ ਸੇਵਕ ਵੀ ਨੇ, ਸਮਾਜ ਸੁਧਾਰਕ ਵੀ ਨੇ। ਇਹਨਾਂ ਦੇ ਵੱਲੋਂ ਜਿਹੜੇ ਜੋ ਸਾਨੂੰ ਅੱਜ ਪੰਚਾਇਤੀ ਚੋਣਾਂ ਜਾਂ ਪੰਚਾਇਤਾਂ ਦਾ ਪਹਿਲਾਂ ਤਾਂ ਇਤਿਹਾਸ ਦੱਸਿਆ ਗਿਆ ਕਿ ਪੰਚਾਇਤਾਂ ਸ਼ੁਰੂ ਕਦੋਂ ਹੋਈਆਂ ਤੇ ਫਿਰ ਪੰਚਾਇਤਾਂ ਦੇ ਪਹਿਲਾਂ ਅਸਲ ਕੰਮ ਕੀ ਹੁੰਦੇ ਸੀ ਤੇ ਅੱਜ ਕੱਲ੍ਹ ਪੰਚਾਇਤਾਂ ਕਿਹੜੇ ਪਾਸੇ ਨੂੰ ਚਲੀਆਂ ਗਈਆਂ, ਭਾਈਚਾਰਕ ਸਾਂਝ ਜਾਂ ਇਹਨਾਂ ਚੀਜ਼ਾਂ ਬਾਰੇ ਸਾਡੇ ਨਾਲ ਗੱਲਬਾਤ ਕੀਤੀ ਹੈ। ਆਸ ਹੈ ਕਿ ਤੁਹਾਨੂੰ ਸਾਡੀ ਜਿਹੜੀ ਇਹ ਕੋਸ਼ਿਸ਼ ਹੈ ਇਹ ਚੰਗੀ ਲੱਗੇਗੀ। Sukhjinder Sahota, Daily Post, Faridkot.